ਅੱਜ ਇੱਕ ਸਫ਼ਰ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਸਮਾਰਟ ਸਿਟੀ ਲੁਧਿਆਣਾ ਦੇ ਸਫ਼ਰ ਦੇ ਉੱਤੇ। ਇੱਕ ਮੈਨੂੰ ਦੱਸ ਦਿਓ ਕਿ ਸ਼ਾਇਦ ਕਦੀ ਹੀ ਝਾੜੂ ਲੱਗਿਆ ਹੋਵੇ, ਝਾੜੂ ਤਾਂ ਛੱਡ ਦਿਓ, ਸ਼ਾਇਦ ਕਦੀ ਕਿਸੇ ਨੇ ਠੁੱਡਾ ਮਾਰ ਕੇ ਇੱਕ ਗੱਤਾ ਹੀ ਸਾਈਡ ਤੇ ਕੀਤਾ ਹੋਵੇ। ਇਹ ਵਾਲੀ ਰੋਡ ਸੜਕ ਹਾਦਸਿਆਂ ਲਈ ਮਸ਼ਹੂਰ ਹੈ। ਬਿਨਾਂ ਕਿਸੇ ਵੀ ਬੈਰੀਕੇਡਿੰਗ ਦੇ ਔਰ ਬਿਨਾਂ ਸਾਈਨ ਬੋਰਡ ਦੇ ਆ ਘੱਟੋ ਘੱਟ ਅੱਠ ਫੁੱਟ ਡੂੰਘੀ ਖਾਈ ਇਹਨਾਂ ਨੇ ਬਣਾ ਰੱਖੀ ਹੈ। ਸਕੂਟਰ ਜਾਂ ਬਾਈਕ ਤੇ ਆ ਰਹੇ ਹੋ ਤਾਂ ਰੁਮਾਲ ਰੱਖਣਾ ਨਾ ਭੁੱਲਿਓ ਨੱਕ ਤੇ, ਕਿਉਂਕਿ ਦੋਨੋਂ ਪਾਸੇ ਤੁਹਾਨੂੰ ਗੰਦਗੀ ਦੇ ਢੇਰ ਹੀ ਮਿਲਣਗੇ। ਚਾਹੇ ਪੁਲਿਸ ਨੇ ਅਲਾਉ ਨਹੀਂ ਕੀਤੀ ਹੈ, ਪਰ ਲੋਕਾਂ ਨੂੰ ਛੂਟ ਹੈ ਕਿ ਤੁਸੀਂ ਰੋਂਗ ਸਾਈਡ ਆ ਸਕਦੇ ਹੋ। ਤਿਉਹਾਰ ਸ਼ੁਰੂ ਹੋ ਚੁੱਕੇ ਨੇ ਔਰ ਤਿਉਹਾਰਾਂ ਦੇ ਵਿੱਚ ਰਿਸ਼ਤੇਦਾਰੀਆਂ ਦਾ ਆਣਾ ਜਾਣਾ ਸ਼ੁਰੂ ਹੋ ਚੁੱਕਾ ਹੈਗਾ ਔਰ ਇਸ ਲਈ welcome to Ludhiana ਜਿਹੜਾ ਹੈ, ਕਈ ਰਿਸ਼ਤੇਦਾਰ ਕਹਿਣਗੇ, ਕਾਰਨ ਹੈ ਕਿ ਤਿਉਹਾਰਾਂ ਦੇ ਵਿੱਚ ਤੁਹਾਡੇ ਕਈ ਰਿਸ਼ਤੇਦਾਰਾਂ ਨੇ ਲੁਧਿਆਣਾ ਦੇ ਵਿੱਚ ਆਣਾ ਹੈ। ਔਰ ਗੱਲ ਕਰੀਏ ਕਿ ਕਈ ਛੋਟੇ ਸ਼ਹਿਰਾਂ ਤੋਂ ਤੇ ਕਈ ਵੱਡੇ ਸ਼ਹਿਰਾਂ ਤੋਂ ਆਉਣਗੇ। ਅੱਜ ਇੱਕ ਸਫ਼ਰ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਸਮਾਰਟ ਸਿਟੀ ਲੁਧਿਆਣਾ ਦੇ ਸਫ਼ਰ ਦੇ ਉੱਤੇ। ਕੁਝ ਸਮਾਂ ਕੱਢ ਕੇ ਸਾਡੇ ਨਾਲ ਸਫ਼ਰ ਤੇ ਚੱਲੋ ਤੇ ਇਹ ਵੀਡੀਓ ਆਪਣੇ ਰਿਸ਼ਤੇਦਾਰਾਂ ਨੂੰ ਜ਼ਰੂਰ ਭੇਜਿਓ, ਕਿਉਂਕਿ ਇਹ ਵੀਡੀਓ ਤੁਹਾਡੇ ਰਿਸ਼ਤੇਦਾਰਾਂ ਦੇ ਬੇਹੱਦ ਕੰਮ ਆਏਗੀ। ਕਿਉਂਕਿ ਛੋਟੇ ਸ਼ਹਿਰ ਵਾਲੇ ਜਿਹੜੇ ਆਪਣੇ ਰਿਸ਼ਤੇਦਾਰਾਂ ਤੇ ਮਾਣ ਕਰਦੇ ਆ ਕਿ ਸਾਡੇ ਰਿਸ਼ਤੇਦਾਰ ਵੱਡੇ ਸ਼ਹਿਰ ਲੁਧਿਆਣਾ 'ਚ ਰਹਿੰਦੇ ਆ, ਕਿਆ ਹਾਲਾਤ ਹੈ ਉੱਥੇ ਉਸ ਸ਼ਹਿਰ ਦੇ, ਔਰ ਵੱਡੇ ਸ਼ਹਿਰਾਂ ਤੋਂ ਆਉਣ ਵਾਲੇ ਜਿਹੜੇ ਸਾਫ਼ ਸਫਾਈ ਵਾਲੇ ਸ਼ਹਿਰ ਨੇ, ਚੰਗੇ ਸ਼ਹਿਰ ਨੇ, ਉਹ ਆ ਕੇ ਕੀ ਇੱਥੇ ਦੇਖਣਗੇ। ਉਹਨਾਂ ਦੋਨਾਂ ਦੇ ਸਫ਼ਰ ਲਈ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹੈਗੇ ਆ, ਤੁਹਾਡੇ ਲਈ ਇੱਕ ਸਫ਼ਰ ਲੈ ਕੇ ਆਏ ਆ ਲੁਧਿਆਣਾ ਸ਼ਹਿਰ ਦਾ। ਐਨ ਐਚ ਚੁਤਾਲੀ ਤੇ ਮੌਜੂਦ ਆ ਔਰ ਦਿਖਾਵਾਂਗੇ ਇੱਥੇ, ਔਰ ਦੱਸਿਓ ਆਪਣੇ ਰਿਸ਼ਤੇਦਾਰਾਂ ਨੂੰ ਕਿ ਲੁਧਿਆਣਾ ਦੇ ਵਿੱਚ ਕਿੱਥੇ ਉਹਨਾਂ ਨੇ ਮੂੰਹ ਤੇ ਰੁਮਾਲ ਰੱਖ ਕੇ ਨਿਕਲਣਾ ਹੈ, ਕਿੱਥੇ ਉਹਨਾਂ ਨੇ ਆਪਣਾ ਸਾਹ ਬੰਦ ਕਰਕੇ ਨਿਕਲਣਾ ਹੈ ਅਤੇ ਕਿੱਥੇ ਆਪਣੀ ਗੱਡੀ ਸਲੋ ਕਰਕੇ ਨਿਕਲਣੀ ਹੈ, ਕਿਉਂਕਿ ਕਿੱਥੇ ਗੰਦਗੀ ਦੇ ਢੇਰ ਨੇ, ਕਿੱਥੇ ਸੜਕਾਂ ਦੇ ਵਿੱਚ ਟੋਏ ਨੇ ਅਤੇ ਕਿੱਥੇ ਕੁਝ ਲੋਕਾਂ ਦੀ ਲਾਪਰਵਾਹੀ ਕਾਰਨ ਵੱਡੇ ਵੱਡੇ ਐਕਸੀਡੈਂਟ ਹੁੰਦੇ ਨੇ। ਇਸ ਕਰਕੇ ਤਿਉਹਾਰਾਂ ਦੇ ਸੀਜ਼ਨ 'ਚ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਧਿਆਨ ਰੱਖੋ ਔਰ ਆਪਣੇ ਰਿਸ਼ਤੇਦਾਰਾਂ ਨੂੰ ਵੀ ਪਹਿਲਾਂ ਤੋਂ ਹੀ ਸੁਚੇਤ ਕਰ ਦਿਓ ਔਰ ਦਿਖਾ ਦਿਓ ਕਿ ਕਿਸ ਸਮਾਰਟ ਸਿਟੀ ਲੁਧਿਆਣਾ ਦੇ ਵਿੱਚ ਤੁਸੀਂ ਜਾਣ ਰਹੇ ਹੋ ਔਰ ਕਿਸ ਸਮਾਰਟ ਸਿਟੀ ਲੁਧਿਆਣਾ 'ਚ ਤੁਸੀਂ ਆਪਣੇ ਰਿਸ਼ਤੇਦਾਰਾਂ ਦਾ ਸਵਾਗਤ ਕਰਨਾ ਹੈ। ਚੱਲਦੇ ਹਾਂ ਅੱਜ ਲੁਧਿਆਣਾ ਸਿਟੀ ਦੇ ਐਨ ਐਚ ਚੁਤਾਲੀ ਦੇ ਇੱਕ ਛੋਟੇ ਜਿਹੇ ਸਫ਼ਰ ਦੇ ਉੱਤੇ, ਜਿਹੜਾ ਮੁੱਕੇਗਾ ਜਲੰਧਰ ਬਾਈਪਾਸ ਤੋਂ ਲੈ ਕੇ ਸਮਰਾਲਾ ਚੌਕ ਤੱਕ, ਔਰ ਇਹ ਸਰਵਿਸ ਲੇਨ ਔਰ ਚੌਂਕ ਦੇ ਉੱਪਰ ਬਣੇ ਹੋਏ ਸਾਰੇ ਪੁਲ, ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਆ ਹਾਲਾਤ ਹੈ ਲੁਧਿਆਣਾ ਦੀ ਸਮਾਰਟ ਸਿਟੀ ਦੇ।
ਇੱਕ ਛੋਟਾ ਜਿਹਾ ਸਫ਼ਰ ਤੁਹਾਡੇ ਨਾਲ ਸ਼ੁਰੂ ਕੀਤਾ। ਹਲੇ ਆਪਾਂ ਕਹੀਏ ਕਿ ਜਲ- ਅ, Ludhiana ਦੇ ਮੁੱਖ ਦਰਵਾਜ਼ੇ ਯਾਨੀ ਕਿ ਜਲੰਧਰ ਬਾਈਪਾਸ ਤੋਂ ਚੰਦ ਕਦਮ ਅਸੀਂ ਨਿਕਲ ਕੇ ਆਏ ਹਾਂ। ਹਨੀ, ਜ਼ਰਾ ਦਿਖਾ ਦਿਓ ਜਲੰਧਰ ਬਾਈਪਾਸ ਦੂਜੇ ਪਾਸੇ ਕਿੰਨੀ ਕੁ ਦੂਰ ਹੈ। ਤਾਂ ਉਹ ਸਾਹਮਣੇ ਤੁਹਾਨੂੰ ਜਲੰਧਰ ਬਾਈਪਾਸ ਨਜ਼ਰ ਆ ਰਿਹਾ, ਸ਼ਹਿਰ ਦਾ ਮੁੱਖ ਦਰਵਾਜ਼ਾ ਨਜ਼ਰ ਆ ਰਿਹਾ। ਔਰ ਜਿੱਦਾਂ ਹੀ ਤੁਹਾਡੇ ਰਿਸ਼ਤੇਦਾਰਾਂ ਨੇ ਸ਼ਹਿਰ ਵੱਲ ਨੂੰ ਆਉਣਾ ਹੈ, ਤਾਂ ਆਹ ਸਫ਼ਰ ਦਾ ਸਭ ਤੋਂ ਪਹਿਲਾ ਪੜਾਅ ਉਹਨਾਂ ਨੂੰ ਜ਼ਰੂਰ ਦੱਸ ਦਿਓ ਕਿ ਜਿੱਦਾਂ ਹੀ ਜਲੰਧਰ ਬਾਈਪਾਸ ਤੋਂ ਥੋੜਾ ਜਿਹਾ ਅੱਗੇ ਨਿਕਲੋਗੇ ਤਾਂ ਰਾਤ ਦਾ ਅਗਰ ਸਫ਼ਰ ਹੈ ਤਾਂ ਜ਼ਰਾ ਕੁ ਧਿਆਨ ਨਾਲ, ਕਿਉਂਕਿ ਇੱਥੇ ਬਿਨਾਂ ਕਿਸੇ ਵੀ ਬੈਰੀਕੇਡਿੰਗ ਦੇ ਔਰ ਬਿਨਾਂ ਕਿਸੇ ਵੀ ਇੱਥੇ ਸਾਈਨ ਬੋਰਡ ਦੇ ਆ ਘੱਟੋ ਘੱਟ ਅੱਠ ਫੁੱਟ ਡੂੰਘੀ ਖਾਈ ਇਹਨਾਂ ਨੇ ਬਣਾ ਰੱਖੀ ਹੈ ਨੈਸ਼ਨਲ ਹਾਈਵੇ ਦੇ ਉੱਤੇ। ਇਹ ਸਰਵਿਸ ਲੇਨ ਆ, ਪੁਲ ਦੇ ਉੱਤੋਂ ਦੀ ਆ ਰਹੇ ਹੋ ਤਾਂ ਹਾਲਾਤ ਤੁਹਾਨੂੰ ਉਹਦੇ ਵੀ ਦਿਖਾ ਰਹੇ ਆ। ਔਰ ਅਗਰ ਸਰਵਿਸ ਲੇਨ ਤੁਸੀਂ ਫੜ ਲਈ ਹੈ ਔਰ ਸ਼ਹਿਰ ਦੇ ਅੰਦਰ ਵਾਲੇ ਪਾਸੇ ਨੂੰ ਆਉਣਾ ਹੈ, ਤਾਂ ਜਰਾ ਕੁ ਰਾਤ ਨੂੰ ਧਿਆਨ ਨਾਲ, ਬਾਹਲੀ ਸਪੀਡ ਤੇ ਨਾ ਆਈਓ। ਦੱਸ ਦਿਓ ਕਿ ਗੱਡੀ ਆਪਣੀ ਤੀਹ ਚਾਲੀ ਤੇ ਹੀ ਰੱਖਿਓ, ਕਿਉਂਕਿ ਅੱਗੇ ਖਾਈ ਹੈ ਔਰ ਇਹੋ ਜਿਹੀ ਖਾਈ ਹੈ ਕਿ ਉੱਤੇ ਸੀਮੈਂਟ ਦੇ ਵੱਡੇ ਵੱਡੇ ਇਹਨਾਂ ਨੇ ਅਬ ਆ ਲਾ ਰੱਖੇ ਪੱਥਰ। ਕਿਤੇ ਗੱਡੀ ਧਿਆਨ ਨਾਲ ਚਲਾਈਓ ਔਰ ਖਾਈ ਤੋਂ ਬਚਿਓ, ਨਹੀਂ ਤਾਂ ਆ ਤੁਹਾਨੂੰ ਆ ਖਾਈ ਦਿਖ ਗਈ ਹੈ, ਬਿਲਕੁਲ ਸੜਕ ਦੇ ਗੱਬੇ ਇੱਕ ਖਾਈ ਪੱਟ ਰੱਖੀ ਹੈ ਔਰ ਨਾਲ ਇੱਥੇ ਪੱਥਰ ਲਾ ਰੱਖੇ ਹੈ। ਤਾਂ ਇੱਥੋਂ ਜਿਹੜਾ ਸਫ਼ਰ ਅਸੀਂ ਸ਼ੁਰੂ ਕੀਤਾ ਹੈ, ਜਲੰਧਰ ਬਾਈਪਾਸ ਤੋਂ ਸਫ਼ਰ ਸ਼ੁਰੂ ਕਰ ਲਿਆ, ਅੰਦਰ ਸ਼ਹਿਰ ਵੱਲ ਨੂੰ ਜਾ ਰਹੇ ਹਾਂ। ਪੁਲ ਦੇ ਹਾਲਾਤ ਔਰ ਨਾਲ ਸਰਵਿਸ ਲੇਨ ਦੇ ਹਾਲਾਤ ਦੋਨੋਂ ਤੁਹਾਡੇ ਨਾਲ ਸਾਂਝੇ ਹੋਏ ਕਰਦੇ ਜਾ ਰਹੇ ਹਾਂ। ਇਸ ਕਰਕੇ ਥੋੜਾ ਜਿਹਾ ਸਮਾਂ ਕੱਢ ਕੇ ਸਾਡੇ ਨਾਲ ਇਸ ਸਫ਼ਰ ਦੇ ਜ਼ਰੂਰ ਸਾਂਝੀ ਬਣੋ। ਸ਼ਹਿਰ ਤੁਹਾਡਾ, ਰਿਸ਼ਤੇਦਾਰਾਂ ਨੇ ਆਣਾ, ਪਹਿਲਾਂ ਤੁਸੀਂ ਸੁਚੇਤ ਕਰ ਦਿਓ। ਸ਼ਹਿਰ ਦੇ ਅੰਦਰੂਨੀ ਹਿੱਸੇ ਵੱਲ ਵੱਧਦੇ ਆ ਰਹੇ ਹਾਂ। ਤੁਹਾਡਾ ਸਵਾਗਤ ਹੈ। ਜਲੰਧਰ ਬਾਈਪਾਸ ਤੋਂ ਸਬਜ਼ੀ ਮੰਡੀ ਅੱਗੇ ਆ ਗਏ ਹਾਂ। ਅਗਰ ਤੁਸੀਂ ਪੁਲ ਦੇ ਉੱਤੋਂ ਆ ਰਹੇ ਹੋ ਤਾਂ ਨੱਕ ਦੇ ਉੱਤੇ ਰੁਮਾਲ ਰੱਖਣਾ ਨਾ ਭੁੱਲਿਓ, ਅਗਰ ਬਾਈਕ ਜਾਂ ਫਿਰ ਸਕੂਟਰ ਤੇ ਆ ਰਹੇ ਹੋ, ਕਿਉਂਕਿ ਗੰਦਗੀ ਦੇ ਢੇਰ ਕਿੰਨੇ ਨੇ, ਉਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਇੱਕ ਵਾਰ ਉਹ ਤਸਵੀਰਾਂ ਦੇਖ ਲਓ ਸਭ ਤੋਂ ਪਹਿਲਾਂ ਤਾਂ ਕਿ ਗੰਦਗੀ ਦੇ ਢੇਰ ਤੁਹਾਨੂੰ, ਆਹਾ ਕੀ ਬਾਤ ਹੈ, ਇਹ ਪੂਰੇ ਪੁਲ ਤੇ ਤੁਹਾਨੂੰ ਗੰਦਗੀ ਦੇ ਢੇਰ ਲੱਗੇ ਹੋਏ ਨਜ਼ਰ ਆਣਗੇ। ਅਗਰ ਸਕੂਟਰ ਜਾਂ ਬਾਈਕ ਤੇ ਆ ਰਹੇ ਹੋ ਤਾਂ ਰੁਮਾਲ ਰੱਖਣਾ ਨਾ ਭੁੱਲਿਓ ਨੱਕ ਤੇ, ਕਿਉਂਕਿ ਦੋਨੋਂ ਪਾਸੇ ਤੁਹਾਨੂੰ ਗੰਦਗੀ ਦੇ ਢੇਰ ਹੀ ਮਿਲਣਗੇ। ਔਰ ਅਗਰ ਸਰਵਿਸ ਲੇਨ ਫੜ ਲਈ ਹੈ ਤਾਂ ਇਧਰਲੇ ਪਾਸੇ ਹਨੀ ਉਹ ਦਿਖਾ ਦਿਓ ਜਰਾ ਸੜਕ ਦਾ ਹਾਲ ਕਿ ਹਲੇ ਸੜਕ ਆਪਾਂ ਅੰਦਰ ਆਏ ਆ ਤਾਂ ਇਹ ਹਾਲਾਤ ਹੈ ਕਿ ਗੱਡੀ ਇੱਥੇ ਅਗਰ ਘੱਟੋ ਘੱਟ ਸੱਠ ਸੱਤਰ ਦੀ ਸਪੀਡ ਤੇ ਹੈ ਤਾਂ ਨੱਚਣੀ ਲਾਜ਼ਮੀ ਹੈ, ਜੰਪ ਲਾਜ਼ਮੀ ਕਰੇਗੀ। ਸੜਕ ਦੇ ਹਾਲਾਤ ਬੁਰੇ ਆ, ਬ੍ਰੇਕ ਧਿਆਨ ਨਾਲ ਲਗਾਈਓ। ਅਗਰ ਸਕੂਟਰ ਮੋਟਰਸਾਈਕਲ ਤੇ ਹੋ ਤਾਂ ਗੱਡੀ ਸਲਿੱਪ ਕਰੇਗੀ, ਅਗਰ ਕਾਰ ਦੇ ਵਿੱਚ ਹੋ ਤਾਂ ਧਿਆਨ ਨਾਲ, ਇੱਕਦਮ ਬ੍ਰੇਕ ਲਗਾਉਣ ਨਾਲ ਹਾਦਸਾ ਹੋ ਸਕਦਾ ਹੈ। ਅਗਰ ਤੁਸੀਂ ਪੁਲ ਦੇ ਉੱਤੋਂ ਆ ਰਹੇ ਹੋ ਔਰ ਅਗਰ ਤੁਸੀਂ ਪੁਲ ਦੇ ਉੱਤੋਂ ਆ ਰਹੇ ਹੋ ਤਾਂ ਅੱਗੇ ਬੋਰਡ ਜ਼ਰੂਰ ਲੱਗ ਲਗਾ ਰੱਖਿਆ ਇਹਨਾਂ ਨੇ। ਹਨੀ, ਉਹ ਜਰਾ ਕਿ ਜ਼ੂਮ ਕਰ ਸਕਦੇ ਹਾਂ ਆਪਾਂ ਉੱਥੇ ਜਿੱਥੇ ਉਹ ਪੈਦਲ ਯਾਤਰੀਆਂ ਦੇ ਲਈ ਬੋਰਡ ਲਗਾਇਆ ਕਿ ਇਹ ਕ੍ਰਾਸ ਨਾ ਕਰਿਓ। ਉਹ ਬੋਰਡ ਜ਼ਰਾ ਇੱਕ ਵਾਰ ਜ਼ੂਮ ਕਰ ਲਓ। ਉਹ ਬੋਰਡ ਅਸੀਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਨੇ ਆ ਜਾਂ ਉਹਦੀ ਨੇੜਿਓਂ ਪਿਕਚਰ ਵੀ ਦਿਖਾ ਦਾਂਗੇ ਕਿ ਉੱਥੇ ਲਿਖਿਆ ਹੈ ਕਿ ਇਹ ਫੁੱਟਪਾਥ ਤੁਸੀਂ ਕ੍ਰਾਸ ਨਹੀਂ ਕਰਨਾ। ਇਹ ਵੈਸੇ ਵੀ ਫੁੱਟਪਾਥ ਨਹੀਂ ਇਹਨੂੰ ਆਪਾਂ ਕਹਿ ਸਕਦੇ, ਡਿਵਾਈਡਰ ਹੈ। ਇਹ ਡਿਵਾਈਡਰ ਤੁਸੀਂ ਕ੍ਰਾਸ ਨਹੀਂ ਕਰਨਾ। ਪਰ ਲੁਧਿਆਣੇ ਦੇ ਵਿੱਚ ਇਹ ਵਾਲੀ ਰੋਡ ਸੜਕ ਹਾਦਸਿਆਂ ਲਈ ਮਸ਼ਹੂਰ ਹੈ। ਇਸ ਕਰਕੇ ਬਹੁਤ ਧਿਆਨ ਦੇ ਨਾਲ ਜਦੋਂ ਵੀ ਆ ਪੁਲ ਉਤਰ ਜਾਓ, ਅੱਗੇ ਤੱਕ ਸਮਰਾਲਾ ਚੌਂਕ ਤੱਕ ਤੁਸੀਂ ਧਿਆਨ ਰੱਖਦੇ ਹੋਏ ਆਣਾ, ਕਿਉਂਕਿ ਲੋਕ ਇੱਥੋਂ ਡਿਵਾਈਡਰ ਨੂੰ ਕ੍ਰਾਸ ਕਰਦੇ ਬਿਨਾਂ ਇਹ ਦੇਖੇ ਹੋਏ ਕਿ ਗੱਡੀ ਦੀ ਜਿਹੜੀ ਸਪੀਡ ਹੈ, ਲਿਮਟ ਹੈ, ਉਹ ਅੱਸੀ ਹੈ। ਜਿਹੜੀ ਆ ਛੋਟੀਆਂ ਗੱਡੀਆਂ ਦੀ ਸਪੀਡ ਲਿਮਟ ਹੈ ਸੱਤਰ ਹੈ, ਪਰ ਲੋਕਾਂ ਨੂੰ ਪਰਵਾਹ ਨਹੀਂ ਹੈ। ਇਸ ਕਰਕੇ ਧਿਆਨ ਨਾਲ, ਕਿਉਂਕਿ ਟੁੱਟੀਆਂ ਹੋਈਆਂ ਸੜਕਾਂ, ਬਦਬੂਦਾਰ ਸੜਕਾਂ ਅਤੇ ਸੜਕਾਂ ਨੂੰ ਕ੍ਰੋਸ ਕਰਦੇ ਹੋਏ ਤੁਹਾਨੂੰ ਇੱਥੇ ਜਿਹੜੇ ਪੈਡੈਸਟਰੀਅਨ ਨੇ, ਪੈਦਲ ਯਾਤਰੀ ਨੇ, ਉਹ ਜ਼ਰੂਰ ਮਿਲਣਗੇ। ਇਸ ਤੋਂ ਅੱਗੇ ਦਾ ਸਫ਼ਰ ਤੁਹਾਨੂੰ ਦਿਖਾ ਰਹੇ ਹਾਂ। ਫਿਲਹਾਲ ਇੱਥੇ ਕੀ ਹਾਲਾਤ ਹੈ ਜ਼ਰੂਰ ਦੱਸ ਦਿਓ ਕਿ ਜਿੱਦਾਂ ਹੀ ਸ਼ਹਿਰ 'ਚ ਵੜੋਗੇ, ਅੱਧਾ ਕਿਲੋਮੀਟਰ ਅੰਦਰ ਆਓਗੇ ਤਾਂ ਟੁੱਟੀਆਂ ਸੜਕਾਂ ਔਰ ਨਾਲ ਹੀ ਬਦਬੂਦਾਰ ਰੋਡ ਤੁਹਾਨੂੰ ਜ਼ਰੂਰ ਮਿਲੇਗੀ। ਇਸ ਛੋਟੇ ਜਿਹੇ ਸਫ਼ਰ ਤੇ ਨਿਕਲੇ ਹਾਂ ਨੈਸ਼ਨਲ ਐਨ ਐਚ ਫੋਰ ਦੇ ਉੱਤੇ, ਸਮਰਾਲਾ ਚੌਂਕ ਵੱਲ ਜਾ ਰਹੇ ਹਾਂ ਤਾਂ ਕਾਕੋਵਾਲ ਰੋਡ ਕੋਲ ਪਹੁੰਚੇ ਹਾਂ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਰੋਂਗ ਸਾਈਡ ਆਉਣ ਵਾਲੇ ਜਿਹੜੇ ਲੋਕ ਨੇ ਉਹ ਬਿਲਕੁਲ ਸਰਵਿਸ ਲੇਨ ਦੇ ਨਾਲ ਨਾਲ ਚੱਲਦੇ ਹੋਏ ਆ ਰਹੇ ਨੇ, ਚਾਹੇ ਉਹ ਕਾਰਾਂ ਹੋਣ, ਚਾਹੇ ਉਹ ਸਕੂਟਰ ਮੋਟਰਸਾਈਕਲ ਵਾਲੇ ਹੋਣ, ਚਾਹੇ ਜਿਹੜੇ ਹੈਵੀ ਵਹੀਕਲਸ ਵਾਲੇ ਹੋਣ। ਦਿੱਕਤ ਇਹ ਹੈ ਕਿ ਇੱਧਰ ਕੱਟ ਕੋਈ ਮੌਜੂਦ ਨਹੀਂ ਹੈ। ਇਸ ਕਰਕੇ ਜਲੰਧਰ ਬਾਈਪਾਸ ਤੋਂ ਲੈ ਕੇ ਕਾਕੋਵਾਲ ਰੋਡ ਔਰ ਆਪਣੇ ਬਸਤੀ ਜੋਧੇਵਾਲ ਚੌਂਕ ਤੱਕ ਤੁਹਾਨੂੰ ਇਹੀ ਹਾਲਾਤ ਮਿਲਣਗੇ ਕਿ ਲੋਕ ਰੋਂਗ ਸਾਈਡ ਆਂਦੇ ਹੋਏ ਦਿਖਾਈ ਦੇਣਗੇ। ਔਰ ਦੂਜੇ ਪਾਸੇ ਅਗਰ ਸ਼ਹਿਰ ਦੀਆਂ ਸੜਕਾਂ ਦਾ ਅਗਰ ਮੁੱਦਾ ਕਰੀਏ ਚੱਕੀਏ ਤਾਂ ਹਾਲਾਤ ਇੰਨੇ ਮਾੜੇ ਹੈ, ਉਹ ਤੁਹਾਨੂੰ ਅੱਗੇ ਜਾ ਕੇ ਦੱਸੂਗਾ ਕਿ ਸੜਕਾਂ ਦੇ ਉੱਤੇ ਸਾਡਾ ਪ੍ਰਸ਼ਾਸਨ ਆਖਰ ਕਰ ਕੀ ਰਿਹਾ। ਫਿਲਹਾਲ ਇੱਕ ਛੋਟੇ ਜਿਹੇ ਸਫ਼ਰ ਦੀ ਅਗਲੀ ਝਲਕ, ਇਹ ਰੋਂਗ ਸਾਈਡ ਰੋਂਗ ਸਾਈਡ ਆਂਦੇ ਹੋਏ ਵਹੀਕਲ, ਇਹ ਦੱਸ ਦੇਣਾ ਕਿ ਕਾਕੋਵਾਲ ਰੋਡ ਕੋਲ ਪਹੁੰਚੋਗੇ ਤਾਂ ਅੱਗੇ ਸਾਰੇ ਤੁਹਾਨੂੰ ਰੋਂਗ ਸਾਈਡ ਆਂਦੇ ਹੋਏ ਮਿਲਣਗੇ। ਇਸ ਕਰਕੇ ਆਪਣੀ ਵਹੀਕਲ, ਆਪਣੀ ਕੋਈ ਵੀ ਵਹੀਕਲ, ਚਾਹੇ ਟੂ ਵੀਲਰ ਚਾਹੇ ਫੋਰ ਵੀਲਰ, ਸਲੋ ਕਰ ਲਿਓ। ਕਾਰਨ ਹੈ ਕਿ ਇੱਥੇ ਕੋਈ ਪੁੱਛਗਿੱਛ ਨਹੀਂ ਹੈ, ਇੱਥੇ ਕੋਈ ਕਿਸੇ ਨੂੰ ਰੋਕਦਾ ਟੋਕਦਾ ਨਹੀਂ ਹੈ। ਜਿਹਦਾ ਜਿੱਦਾਂ ਦਿਲ ਕਰਦਾ ਉਹ ਸੜਕ ਨੂੰ ਇਸਤੇਮਾਲ ਕਰਦਾ ਹੋਇਆ ਆਉਂਦਾ। ਇਸ ਕਰਕੇ ਇੱਧਰਲੇ ਪਾਸੇ ਰੋਂਗ ਸਾਈਡ ਚਾਹੇ ਪੁਲਿਸ ਨੇ ਅਲਾਉ ਨਹੀਂ ਕੀਤੀ ਹੈ, ਪਰ ਲੋਕਾਂ ਨੂੰ ਛੂਟ ਹੈ ਕਿ ਤੁਸੀਂ ਰੋਂਗ ਸਾਈਡ ਆ ਸਕਦੇ ਹੋ। ਇਸ ਕਰਕੇ ਆਰਾਮ ਨਾਲ ਆਈਓ, ਸਫ਼ਰ ਜਿਹੜਾ ਹੈ ਤਿਉਹਾਰਾਂ ਦਾ।
ਸ਼ਹਿਰ ਦਾ ਸਫ਼ਰ ਤੈਅ ਕਰ ਚੁੱਕੇ ਹਾਂ, ਸ਼ਹਿਰ ਦੇ ਬਿਲਕੁਲ ਅੰਦਰ ਪਹੁੰਚ ਚੁੱਕੇ ਹਾਂ ਔਰ ਇਸ ਸਫ਼ਰ 'ਚ ਤੁਸੀਂ ਮੇਰੇ ਨਾਲ ਰਹੇ, ਉਹਦੇ ਲਈ ਤੁਹਾਡਾ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ। ਪਰ ਹੁਣ ਤੁਹਾਨੂੰ ਜੋ ਮੈਂ ਵਾਅਦਾ ਕੀਤਾ ਸੀਗਾ ਕਿ ਸੜਕਾਂ ਦੀ ਹਾਲਾਤ ਕੀ ਨੇ, ਸੁਰੱਖਿਆ ਤੁਹਾਨੂੰ ਮੈਂ ਦਿਖਾਈ ਦਿੱਤੀ ਹੈ। ਇਹ ਜ਼ਰੂਰ ਦੱਸ ਦਿਓ ਕਿ ਇੱਥੇ ਸਭ ਤੋਂ ਵੱਧ ਸੜਕ ਤੇ ਹਾਦਸੇ ਹੁੰਦੇ, ਕਾਰਨ ਹੈ ਕਿ ਇੱਥੇ ਲੋਕ ਨਹੀਂ ਮੰਨਦੇ, ਸੜਕਾਂ ਜਿਹੜੀਆਂ ਨੇ ਇੱਥੋਂ ਪਾਰ ਕਰਦੇ ਨੇ, ਸਾਈਕਲ ਲੈ ਕੇ ਪਾਰ ਕਰਦੇ ਆ, ਆਪ ਖੁਦ ਪੈਦਲ ਪਾਰ ਹੁੰਦੇ ਆ। ਔਰ ਜਦੋਂ ਤੁਸੀਂ ਸ਼ਹਿਰ ਦੇ ਅੰਦਰ ਆਉਂਦੇ ਹੋ ਤਾਂ ਸਪੀਡ ਹੁੰਦੀ ਹੈ, ਚਾਹੇ ਪੁਲ ਦੇ ਉੱਤੋਂ ਆਉਣ ਵਾਲੇ ਹੋਵੋ ਤੇ ਚਾਹੇ ਸਰਵਿਸ ਲੇਨ ਦੇ ਉੱਤੋਂ, ਤਾਂ ਧਿਆਨ ਨਾਲ ਬਹੁਤ ਸੁਰੱਖਿਆ ਦੇਖ ਕੇ ਲਿਆਣਾ, ਕਿਉਂਕਿ ਇੱਥੇ ਲੋਕ ਕਿਸੇ ਵੀ ਤਰ੍ਹਾਂ ਦੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਸੁਰੱਖਿਆ ਤੁਹਾਨੂੰ ਦੱਸ ਦਿੱਤੀ। ਹੁਣ ਸ਼ਹਿਰ ਦੀ ਸਫਾਈ ਵਿਵਸਥਾ ਦੀ ਗੱਲ ਜੋ ਇਸ ਸਫ਼ਰ ਦੇ ਵਿੱਚ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ, ਹੁਣ ਥੋੜ੍ਹਾ ਜਿਹਾ ਸਫ਼ਰ ਆਪਾਂ ਪੈਦਲ ਤੈਅ ਕਰਦੇ ਹਾਂ। ਇੱਥੇ ਮੈਨੂੰ ਦੱਸ ਦਿਓ ਕਿ ਸ਼ਾਇਦ ਕਦੀ ਹੀ ਝਾੜੂ ਲੱਗਿਆ ਹੋਵੇ, ਝਾੜੂ ਤਾਂ ਛੱਡ ਦਿਓ, ਸ਼ਾਇਦ ਕਦੀ ਕਿਸੇ ਨੇ ਠੁੱਡਾ ਮਾਰ ਕੇ ਇੱਕ ਗੱਤਾ ਹੀ ਸਾਈਡ ਤੇ ਕੀਤਾ ਹੋਵੇ, ਤਾਂ ਉਹ ਸਵਾਲ ਹੀ ਨਹੀਂ ਪੈਦਾ ਹੁੰਦਾ। ਇਹ ਹਾਲਾਤ ਜਲੰਧਰ ਬਾਈਪਾਸ ਤੋਂ ਲੈ ਕੇ ਜੋਧੇਵਾਲ ਬਸਤੀ ਚੌਂਕ ਤੋਂ ਲੈ ਕੇ ਅੱਗੇ ਸਮਰਾਲਾ ਚੌਂਕ ਤੱਕ ਸਾਰੇ ਸਾਰੇ ਦੇ ਸਾਰੇ ਰਸਤੇ ਦਾ ਇਹੀ ਹਾਲ ਹੈ। ਥੋੜਾ ਜਿਹਾ ਸਫ਼ਰ ਇਸ ਲਈ ਪੈਦਲ ਤੁਹਾਨੂੰ ਚੱਲ ਕੇ ਦਿਖਾ ਰਿਹਾ ਕਿ ਇਹ ਥੋੜਾ ਜਿਹਾ ਅਸੀਂ ਤੈਅ ਕਰ ਸਕਦੇ ਹਾਂ, ਕਿਉਂਕਿ ਇਸ ਤਰ੍ਹਾਂ ਵੀਡੀਓ ਬਹੁਤ ਲੰਬੀ ਹੋ ਜਾਏਗੀ। ਇਹ ਹਾਲ ਦੇਖ ਲਓ ਔਰ ਇਹ ਹਾਲ ਦੋਨਾਂ ਪਾਸੇ ਦੀਆਂ ਸੜਕਾਂ ਦਾ, ਔਰ ਘੱਟੋ ਘੱਟ ਜਲੰਧਰ ਬਾਈਪਾਸ ਤੋਂ ਲੈ ਕੇ ਸਮਰਾਲਾ ਚੌਂਕ ਤੱਕ ਇਹੀ ਹਾਲ ਬਣਿਆ ਹੋਇਆ ਹੈ। ਦੋਨੋਂ ਪਾਸੇ ਸੜਕਾਂ ਦੇ, ਚਾਹੇ ਸਰਵਿਸ ਲੇਨ ਹੋਵੇ, ਚਾਹੇ ਨੈਸ਼ਨਲ ਹਾਈਵੇ ਵਾਲੀ ਲੇਨ ਹੋਵੇ, ਚਾਹੇ ਆਉਣ ਵਾਲੀ ਸੜਕ ਹੋਵੇ ਤੇ ਚਾਹੇ ਜਾਣ ਵਾਲੀ ਸੜਕ ਹੋਵੇ, ਸਭ ਪਾਸੇ ਬੁਰਾ ਹਾਲ ਹੈ। ਇੱਥੇ ਤੱਕ ਕਿ ਕਈ ਥਾਵਾਂ ਤੇ ਕਈ ਪੁਲਾਂ ਦੇ ਉੱਤੇ ਜਿਹੜੇ ਨਿਕਲ ਕੇ ਆਏ ਆ, ਤਸਵੀਰਾਂ ਤੁਸੀਂ ਦੇਖੀਆਂ, ਬਦਬੂ ਮਾਰਦੇ ਹੋਏ ਲਿਫਾਫੇ ਪਏ ਆ, ਮਰੇ ਹੋਏ ਜਾਨਵਰ ਪਏ ਆ ਔਰ ਮਿੱਟੀ ਧੂੜ ਤਾਂ ਤੁਸੀਂ ਦੇਖ ਹੀ ਲਈ ਹੈ। ਇਹਨਾਂ ਸੜਕਾਂ ਦੇ ਉੱਤੇ ਇੱਕ ਵਾਰ ਵੀ ਕਿਤੇ ਝਾੜੂ ਲੱਗਿਆ ਹੋਇਆ ਨਜ਼ਰ ਨਹੀਂ ਆਉਂਦਾ। ਇਹ ਹੈ ਤੁਹਾਡੀ ਸਮਾਰਟ ਸਿਟੀ। ਔਰ ਸਭ ਤੋਂ ਬੜਾ ਸਵਾਲ ਅਸੀਂ ਆਪਣੇ Ludhiana ਮੇਅਰ ਨੂੰ ਪੁੱਛਦੇ ਹਾਂ, ਨਗਰ ਨਿਗਮ ਨੂੰ ਪੁੱਛਦੇ ਹਾਂ, ਨੈਸ਼ਨਲ ਹਾਈਵੇ ਵਾਲਿਆਂ ਨੂੰ ਪੁੱਛਦੇ ਹਾਂ, ਨਹਾਈ ਨੂੰ ਪੁੱਛਦੇ ਹਾਂ ਕਿ ਕਿਆ Ludhiana ਸਮਾਰਟ ਸਿਟੀ ਇਹਨੂੰ ਕਹਿੰਦੇ ਹੋ ਤੁਸੀਂ? ਇਹ ਛੋਟਾ ਜਿਹਾ ਕਟਾਕਸ਼ ਕੀਤਾ ਮੈਂ, ਇਹ ਸਫ਼ਰ Ludhiana ਵਾਸੀਆਂ ਦੇ ਨਾਮ ਦੇ ਉੱਤੇ ਮੈਂ ਪ੍ਰਸ਼ਾਸਨ ਨੂੰ ਦਿਖਾ ਰਿਹਾ। ਅੱਖਾਂ ਖੋਲੋ, ਤਿਉਹਾਰ ਆ ਗਏ ਨੇ, ਘਰਾਂ ਦੀ ਸਫਾਈਆਂ ਸ਼ੁਰੂ ਹੋ ਚੁੱਕੀਆਂ, ਦਫ਼ਤਰਾਂ ਦੀਆਂ ਸਫਾਈਆਂ ਸ਼ੁਰੂ ਹੋ ਚੁੱਕੀਆਂ, ਸਾਡੇ ਸਮਾਰਟ ਸਿਟੀ ਲੁਧਿਆਣੇ ਦੀ ਵੀ ਸਫਾਈ ਸ਼ੁਰੂ ਕਰਵਾਓ। ਰਿਸ਼ਤੇਦਾਰਾਂ ਨੇ ਆਣਾ, ਇਹ ਹਾਲਾਤ ਦੇਖਣਗੇ ਤਾਂ ਸਵਾਏ ਤਾਨੇ ਤੁਹਾਨੂੰ ਤੇ ਸਵਾਏ ਤਾਨੇ ਸਾਨੂੰ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਸੁਣਨ ਨੂੰ ਮਿਲਣਾ। ਜਾਗੋ ਔਰ ਇਸ Ludhiana ਨੂੰ ਥੋੜਾ ਬਹੁਤ ਥੋੜਾ ਬਹੁਤ ਜ਼ਰੂਰ ਸਾਫ਼ ਕਰੋ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.
ਜੋਧੇਵਾਲ ਬਸਤੀ ਚੌਂਕ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਖਤਰਨਾਕ ਚੌਂਕ ਹੈ, ਜਿੱਥੇ ਚਾਰੋਂ ਪਾਸੇ ਉਹਦੀ ਟ੍ਰੈਫਿਕ ਇਸ ਤਰ੍ਹਾਂ ਆਉਂਦੀ ਹੈ ਜਿੱਦਾਂ ਕਿ ਕੀੜੀਆਂ ਹੋਣ। ਇੱਥੇ ਟ੍ਰੈਫਿਕ ਦਾ ਹਾਲ ਤੁਸੀਂ ਦੇਖ ਸਕਦੇ ਹੋ। ਇਹ ਚਾਰੋਂ ਪਾਸੇ ਚਾਰੋਂ ਪਾਸੇ ਆਉਂਦੀ ਹੈ। ਚਾਹੇ ਆ ਇੱਧਰ ਹਨੀ ਦਿਖਾਈਓ ਪਹਿਲਾਂ, ਸਭ ਤੋਂ ਪਹਿਲਾਂ ਰੋਂਗ ਸਾਈਡ ਦਿਖਾ ਦਿਓ। ਲ- ਡਾਰਾਂ ਦੀਆਂ ਡਾਰਾਂ ਆਉਂਦੀਆਂ ਨੇ, ਲਾਈਨਾਂ ਦੀਆਂ ਲਾਈਨਾਂ ਆਉਂਦੀਆਂ ਨੇ ਔਰ ਹਾਲ ਇਹ ਹੈ ਕਿ ਕਿਤੇ ਵੀ ਹਾਦਸੇ ਦਾ ਕਾਰਨ ਬਣ ਜਾਂਦੀਆਂ ਨੇ ਇਹ ਸੜਕਾਂ। ਔਰ ਵੈਸੇ ਹੀ ਸਾਡਾ ਪੰਜਾਬ ਜਿਹੜਾ ਹਾਦਸਿਆਂ ਦੇ ਮਾਮਲੇ ਦੇ ਵਿੱਚ ਸਾਰੇ ਦੇਸ਼ ਵਿੱਚੋਂ ਤੀਸਰੇ ਨੰਬਰ ਤੇ ਆਇਆ। ਹਾਲ ਦੇਖ ਲਓ ਕੀ ਹੈ, ਸੜਕਾਂ ਦਾ ਹਾਲ ਤੁਹਾਡੇ ਸਾਹਮਣੇ ਹੈ। ਔਰ ਜਿਹੜੀ ਸਾਫ਼ ਸਫਾਈ ਹੈ, ਇਸ ਦੇ ਉੱਤੇ ਤਾਂ ਮੈਂ ਬਿਲਕੁਲ ਅਖੀਰ ਦੇ ਵਿੱਚ ਗੱਲ ਕਰੂੰਗਾ। ਸਭ ਤੋਂ ਪਹਿਲਾਂ ਮੈਂ ਸੁਰੱਖਿਆ ਨੂੰ ਲੈ ਕੇ ਗੱਲ ਕਰ ਰਿਹਾ ਕਿ ਕਿਹੜੀਆਂ-ਕਿਹੜੀਆਂ ਥਾਵਾਂ ਤੋਂ ਤੁਸੀਂ ਸੁਚੇਤ ਕਰਨਾ ਹੈ। ਜਲੰਧਰ ਬਾਈਪਾਸ ਚੌਂਕ ਤੋਂ ਲੈ ਕੇ ਕੱਕਵਾਲ ਰੋਡ ਸ਼ਕਤੀ ਨ- ਨਗਰ ਵੱਲ ਨੂੰ ਜਾਂਦੀ ਹੋਈ ਸੜਕ ਦੀ ਜਿਹੜੀ ਅ, ਆਪਾਂ ਗੱਲ ਕੀਤੀ ਹੈ, ਹੁਣ ਆਪਾਂ ਬਸਤੀ ਜੋਧੇਵਾਲ ਦੀ ਗੱਲ ਕਰ ਰਹੇ ਹਾਂ। ਔਰ ਹਾਲਾਤ ਇੱਥੇ ਗੰਦਗੀ ਦੇ ਢੇਰ ਤੁਸੀਂ ਜਿਹੜੇ ਆ ਦੇਖ ਹੀ ਰਹੇ ਹੋ, ਖਾਈਆਂ ਇੱਥੇ ਵੀ ਦੇਖ ਰਹੇ ਹੋ, ਪੱਥਰ ਰੋੜੇ ਇੱਥੇ ਵੀ ਪਏ ਦੇਖ ਰਹੇ ਹੋ ਔਰ ਰੋਂਗ ਸਾਈਡ ਆਂਦੀ ਹੋਈ ਟ੍ਰੈਫਿਕ ਤੁਸੀਂ ਦੇਖ ਹੀ ਰਹੇ ਹੋ ਔਰ ਸੜਕਾਂ ਦਾ ਹਾਲ ਕਿੰਨਾ ਬੁਰਾ ਹੈ। ਨੈਸ਼ਨਲ ਹਾਈਵੇ ਹੈ, ਕੋਈ ਕਹਿ ਨਹੀਂ ਸਕਦਾ ਕਿ ਇਹ ਨੈਸ਼ਨਲ ਹਾਈਵੇ ਹੈ। ਕਿਤੇ ਵੀ ਤੁਹਾਨੂੰ ਬਿਨਾਂ ਟੋਏ ਤੋਂ ਸੜਕ ਨਜ਼ਰ ਹੀ ਨਹੀਂ ਆਏਗੀ। ਇਸ ਕਰਕੇ ਜਲੰਧਰ ਬਾਈਪਾਸ ਚੌਂਕ ਤੋਂ ਜਦੋਂ ਤੁਸੀਂ ਬਸਤੀ ਵੱਲ ਪਹੁੰਚਣਾ ਹੈ ਤਾਂ ਖਾਸ ਇਸ ਚੌਂਕ ਦਾ ਧਿਆਨ ਰੱਖਣਾ ਹੈ, ਹਾਦਸਿਆਂ ਦਾ ਕਾਰਨ ਬਣ ਸਕਦਾ ਹੈ। ਟੁੱਟੀਆਂ ਹੋਈਆਂ ਸੜਕਾਂ ਨੇ, ਬਦਬੂਦਾਰ ਸੜਕਾਂ ਨੇ ਔਰ ਸਭ ਤੋਂ ਬੜੀ ਗੱਲ ਰੋਂਗ ਸਾਈਡ ਆਂਦੇ ਹੋਏ ਲੋਕ ਹੈ, ਕੋਈ ਟ੍ਰੈਫਿਕ ਦਾ ਨਿਯਮ ਨਹੀਂ ਹੈ। ਹੁਣ ਸਭ ਤੋਂ ਅਖੀਰ ਤੇ ਹਨੀ, ਸਭ ਤੋਂ ਅਖੀਰ ਤੇ Ludhiana ਲਾਈਵ ਦੇ ਦਰਸ਼ਕਾਂ ਲਈ ਸਾਫ਼ ਸਫਾਈ। ਦੀਵਾਲੀ ਆ ਚੁੱਕੀ ਹੈ, ਘਰਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ, ਫੈਕਟਰੀਆਂ ਦੇ ਵਿੱਚ ਸਾਫ਼ ਸਫਾਈ ਸ਼ੁਰੂ ਹੋ ਚੁੱਕੀ ਹੈ, ਪਰ ਕੀ ਸਾਡੇ ਸਮਾਰਟ ਸਿਟੀ ਲੁਧਿਆਣੇ ਦੇ ਵਿੱਚ ਕੋਈ ਹਾਲਾਤ ਇਦਾਂ ਦੇ ਹੈ ਕਿ ਸੜਕਾਂ ਤੇ ਝਾੜੂ ਤੱਕ ਲੱਗਿਆ ਹੋਵੇ? ਇਹ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਔਰ ਹੁਣ ਤੁਹਾਨੂੰ ਦਿਖਾਵਾਂਗੇ ਸੜਕਾਂ ਦੇ ਕੀ ਹਾਲਾਤ ਹੈ ਔਰ ਕਿੱਦਾਂ ਜਿੰਨੇ ਵੀ ਤੁਹਾਡੇ ਰਿਸ਼ਤੇਦਾਰ ਆਉਣਗੇ, ਅਗਰ ਚੰਗੇ ਸਾਫ਼ ਸੁਥਰੇ ਸ਼ਹਿਰ ਤੋਂ ਆ ਰਹੇ ਹੈ ਤਾਂ ਤੁਹਾਨੂੰ ਕੋਸਣਗੇ ਔਰ ਅਗਰ ਪਿੰਡਾਂ 'ਚੋਂ ਆ ਰਹੇ ਹੈ ਤਾਂ ਵੀ ਕੋਸਣਗੇ। ਕਾਰਨ ਹੈ ਉਹ ਦੱਸਣਗੇ ਕਿ ਸਾਡੇ ਪਿੰਡ ਵੀ ਇੰਨੇ ਸਾਫ਼ ਸੁਥਰੇ ਹੈ ਕਿ ਗੱਲ ਹੀ ਛੱਡ ਦਿਓ। ਕਿਆ ਵਾਕਈ ਪ੍ਰਸ਼ਾਸਨ ਹੈ, Ludhiana ਦੇ ਮੇਅਰ ਹੈ, ਨਗਰ ਨਿਗਮ ਹੈ, ਵਿਧਾਇਕ ਹੈ, ਕੌਣ ਹੈ, ਕਿਹਦੀ ਜ਼ਿੰਮੇਵਾਰੀ ਹੈ? ਹੁਣ ਤਾਂ ਦੀਵਾਲੀ ਆ ਗਈ, ਹੁਣ ਤਾਂ ਘੱਟੋ ਘੱਟ ਸੜਕਾਂ ਤੇ ਇੱਕ ਝਾੜੂ ਹੀ ਲਗਵਾ ਦਿਓ। ਹੁਣ ਸਥਿਤੀ ਦਿਖਾਵਾਂਗੇ ਤੁਹਾਨੂੰ ਸੜਕਾਂ ਦੇ ਉੱਤੇ ਪਏ ਹੋਏ ਕੂੜੇ ਦੀ ਔਰ ਸੜਕਾਂ ਦੇ ਉੱਤੇ ਬਦਬੂ ਮਾਰਦੀਆਂ ਹੋਈਆਂ ਢੇਰੀਆਂ ਦੀ ਔਰ ਸਭ ਤੋਂ ਬੜੀ ਗੱਲ ਕਿ ਮਿੱਟੀ, ਰੇਤਾ ਔਰ ਬਦਬੂਦਾਰ ਬੋਰੀਆਂ ਸੜਕਾਂ ਦੇ ਉੱਤੇ ਇੱਦਾਂ ਖਿਲਰੀਆਂ ਪਈਆਂ ਨੇ ਕਿ ਉੱਥੋਂ ਲੰਘਦੇ ਹੋਏ ਵੀ ਮੂੰਹ ਦੇ ਉੱਤੇ ਰੁਮਾਲ ਰੱਖਣਾ ਮਜਬੂਰੀ ਬਣ ਜਾਂਦਾ।